ਹਾਂਜੀ ਪਸ਼ੂ ਪਾਲਕ ਵੀਰੋ, ਆਹ ਮੱਝ ਜਿਹੜੀ ਤੁਹਾਡੇ ਸਾਹਮਣੇ ਆ ਵਿਕਾਊ ਆ। ਇਹ ਤੀਜੇ ਸੂਏ ਸੂਣ ਵਾਲੀ ਹੈ ਜੀ, 4-5 ਦਿਨ ਬਾਕੀ ਹੈ ਸੂਣ ਦੇ ਵਿੱਚ। ਘਰ ਦੀ ਝੋਟੀ ਹੈ ਜੀ ਬਾਈ ਦੇ ਪਾਲੀ ਹੋਈ ਸ਼ੌਂਕ ਨਾਲ। ਤੇ ਦੁੱਧ ਕਿੰਨਾ ਜੀ ਇਹਦੇ ਥੱਲੇ ਦਿੱਤਾ ਦੂਜੇ ਪਹਿਲੇ ਦੋ ਸੂਏ? 10-11 ਕਿਲੋ ਦੁੱਧ ਆ ਜੀ ਦੋਨਾਂ ਟਾਈਮਾਂ ਦਾ ਦਿਹਾੜੀ ਦਾ। ਦੇ ਸਕਦੇ ਹੋ ਜੀ ਆਪਾਂ ਲੇਵਾ, ਥਣ ਲੇਵੇ ਦੀ ਵਧੀਆ ਸਾਫ ਆ ਪੂਰੀ। ਬੈਠੀ ਉੱਠੀ ਹੈ ਜੀ, ਉਹਦੇ ਕਰਕੇ ਥੋੜਾ ਜਿਹਾ ਲੇਵਾ ਦਿਖਾਉਂਦੀ ਹੈ ਇੱਕ ਪਾਸਿਓਂ, ਇੱਕ ਪਾਸੇ ਬੈਠੀ ਸੀ ਕਰਕੇ। ਘਰੇ ਰੱਖੀ ਹੋਈ ਮੱਝ ਆ ਬਾਈ, ਜੇ ਕਿਸੇ ਨੇ ਘਰੇ ਰੱਖਣ ਵਾਸਤੇ ਬਾਈ ਨੇ ਲੈਣੀ ਹੋਈ ਤਾਂ ਤੁਹਾਨੂੰ ਨੰਬਰ ਦੱਸ ਦਿੰਦੇ ਜੀ। ਆਹ ਨੰਬਰ ਹੈ 98559 98851। ਨਾਂ ਕੀ ਹੈ ਜੀ ਆਪਣਾ?
ਗਿੰਦਰ ਸਿੰਘ।
ਗਿੰਦਰ ਸਿੰਘ, ਬੱਸ ਸਟੈਂਡ ਚੰਨੂ ਵਾਲੇ ਕੋਲੇ ਘਰ ਆ ਜੀ ਇਹਦਾ, ਨੇੜੇ ਬੱਸ ਸਟੈਂਡ, ਪਿੰਡ ਚੰਨੂ ਵਾਲਾ, ਨੇੜੇ ਬਾਘਾ ਪੁਰਾਣਾ। ਨੰਬਰਦਾਰ ਦੇ ਨਾਂ ਨਾਲ ਮਸ਼ਹੂਰ ਆ ਜੀ ਬਾਈ। ਤੇ ਫੋਨ ਨੰਬਰ ਤੇ ਹੋਰ ਵੀ ਜੋ ਜਾਣਕਾਰੀ ਲੈਣੀ ਤਾਂ ਲੈ ਸਕਦੇ ਤੁਸੀਂ। ਮੁੱਲ ਬਾਈ ਨੇ ਕੀਤਾ ਜੀ 1,20,000 ਰੁਪਈਆ ਤੇ ਥੋੜਾ ਬਹੁਤਾ ਲੈਸ ਵੀ ਬਾਈ ਕਰ ਦੇਣਗੇ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਲੈਣ ਦਾ ਖਰੀਦਣ ਦਾ ਚਾਹਵਾਨ ਹੋਵੇ ਤਾਂ ਬਾਈ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ। ਪਿੰਡ ਚੰਨੂ ਵਾਲਾ, ਨੇੜੇ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਧੰਨਵਾਦ ਜੀ ਸਾਰਿਆਂ ਦਾ।